ਲਓ ਵੀ ਮਿੱਤਰੋ, ਵੀਡੀਓ ਵਿੱਚ ਜਿਹੜਾ ਤੁਸੀਂ ਆ ਗੈਸੀ ਚੁੱਲ੍ਹਾ ਦੇਖ ਰਹੇ ਹੋ, ਬਹੁਤ ਹੀ ਥੋੜਾ ਚੱਲ ਰਿਹਾ ਹੈ। ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਜਾਣਕਾਰੀ ਵਾਲੀ ਵੀਡੀਓ ਹੈ। ਬਾਹਲੇ ਵੀਰ ਕਹਿੰਦੇ ਹੋਣਗੇ ਬਾਈ ਸਿਲੰਡਰ ਘੱਟ ਹੋਊ, ਸਿਲੰਡਰ ਦੇ ਵਿੱਚ ਪਾਣੀ ਹੋਊ। ਬਾਈ ਇਹ ਜਿਹੜਾ ਚੁੱਲ੍ਹਾ ਹੈ ਗੋਬਰ ਗੈਸ ਪਲਾਂਟ ਦੇ ਨਾਲ ਚੱਲਦਾ। ਬਾਈ ਦੇ ਨੈਸਲੇ ਕੰਪਨੀ ਦਾ ਜਿਹੜਾ ਗੋਬਰ ਗੈਸ ਪਲਾਂਟ ਆ ਉਹ ਲੱਗਿਆ ਹੋਇਆ, ਕਿਉਂਕਿ ਬਾਈ ਦਾ ਬਾਈ ਡੈਰੀ ਫਾਰਮ ਦਾ ਕੰਮ ਆਗਾ, ਉਹਨਾਂ ਨੇ ਇਹ ਸਿਸਟਮ ਲਾਇਆ ਸੀ ਨੈਸਲੇ ਵਾਲਿਆਂ ਨੇ। ਤੁਹਾਨੂੰ ਪਤਾ ਵੀ ਹੁਣ ਜਿਹੜੀ ਠੰਡ ਆ ਪੂਰੇ ਜ਼ੋਰਾਂ ਨਾਲ ਪੈ ਰਹੀ ਹੈ, ਤੇ ਮੇਨ ਕਾਰਨ ਕੀ ਆ ਬਈ ਸਰਦੀਆਂ ਦਾ ਕੰਮ ਹੁਣ ਚੱਲ ਪਿਆ ਵੀ ਸਰਦੀਆਂ ਦੇ ਵਿੱਚ ਠੰਡ ਦੇ ਵਿੱਚ ਜਿਹੜੀ ਬਈ ਗੈਸ ਆ ਉਹ ਪਾਈਪ ਦੇ ਵਿੱਚ ਜੰਮ ਜਾਂਦੀ ਆ, ਉਹਦੇ ਕਾਰਨ ਵੀ ਇਹਦਾ ਪ੍ਰੈਸ਼ਰ ਪੂਰਾ ਨਹੀਂ ਬਣਦਾ। ਜਦੋਂ ਆਪਾਂ ਬਾਈ ਨਾਲ ਗੱਲ ਕੀਤੀ, ਬਾਈ ਕਹਿੰਦਾ ਬਈ ਗਰਮੀਆਂ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਕਹਿੰਦਾ ਗਰਮੀਆਂ ਦੇ ਵਿੱਚ ਤਾਂ ਬਾਈ ਕਹਿੰਦਾ ਚੁੱਲ੍ਹਾ ਮਾਰੋ ਮਾਰ ਚੱਲਦਾ, ਕਿਉਂਕਿ ਬਈ ਜਿਹੜਾ ਗੈਸ ਦਾ ਪ੍ਰੈਸ਼ਰ ਹੈ ਉਹ ਬਹੁਤ ਹੀ ਜ਼ਿਆਦਾ ਹੁੰਦਾ ਗਾ। ਉਹਦੇ ਵਾਸਤੇ ਬਾਈ ਨੇ ਆਹ ਬੂਸਟਰ ਪੰਪ ਲਿਆਂਦਾ ਗਾ ਬਾਜ਼ਾਰ ਦੇ ਵਿੱਚੋਂ, ਕਹਿੰਦਾ ਬਾਈ ਮਿਲ ਜਾਂਦਾ, ਬਾਹਲਾ ਮਹਿੰਗਾ ਨਹੀਂ, ਕਹਿੰਦਾ 2500-2600 ਦਾ ਸਿਸਟਮ ਇਹ ਆ ਜਾਂਦਾ। ਬੂਸਟਰ ਪੰਪ ਲਾਉਣ ਤੋਂ ਬਾਅਦ ਬਾਈ ਤੁਸੀਂ ਚੁੱਲ੍ਹੇ ਦਾ ਜਿਹੜਾ ਪ੍ਰੈਸ਼ਰ ਆ ਉਹ ਦੇਖੋ ਅੱਗ ਦਾ ਵੀ ਕਿਸ ਤਰ੍ਹਾਂ ਚੱਲ ਰਿਹਾ ਹੈ, ਭੱਠੀ ਵਾਂਗੂ ਚੱਲ ਰਿਹਾ ਹੈ। ਕਹਿੰਦਾ ਭਾਵ ਕਿਸੇ ਮੇਰੇ ਵੀਰ ਭਰਾ ਨੂੰ ਇਹ ਦਿੱਕਤ ਆਉਂਦੀ ਹੋਵੇ ਤਾਂ ਬਾਈ ਤੁਸੀਂ ਇਸ ਤਰ੍ਹਾਂ ਬੂਸਟਰ ਪੰਪ ਲਿਆ ਕੇ ਬਾਜ਼ਾਰ ਦੇ ਵਿੱਚੋਂ ਲਾ ਕੇ ਜਿਹੜਾ ਆਪਣਾ ਮਸਲਾ ਉਹ ਹੱਲ ਆ ਉਹ ਕਰ ਸਕਦੇ ਹੋ। ਬਾਕੀ ਕੋਈ ਬਾਹਲਾ ਮਹਿੰਗਾ ਸਿਸਟਮ ਨਹੀਂ ਹੈਗਾ ਇਹ। ਦਿੱਕਤ ਮੇਨ ਹੋਰ ਕੀ ਹੈ ਵੀ ਇੱਕ ਇੱਥੇ ਬਾਈ ਪਲੱਗ ਦੀ ਵੀ ਆਪਾਂ ਨੂੰ ਜ਼ਰੂਰਤ ਪਊਗੀ, ਪਲੱਗ ਤੁਸੀਂ ਜ਼ਰੂਰ ਆਪਦਾ ਲਾ ਕੇ ਰੱਖੋ ਜੇ ਮੇਰੇ ਕਿਸੇ ਵੀਰ ਭਰਾ ਦੇ ਸਿਸਟਮ ਲੱਗਿਆ ਹੋਇਆ ਹੈਗਾ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖੋ ਵੀ ਜਿਹੜਾ ਪਲੱਗ ਆ ਉਹ ਆਪਣਾ ਇਨਵਰਟਰ ਤੇ ਹੋਣਾ ਚਾਹੀਦਾ, ਕਿਉਂਕਿ ਵੀ ਜਦੋਂ ਆਪਾਂ ਉੱਧਰੋਂ ਖਾਣਾ ਵਗੈਰਾ ਬਣਾਉਣੇ ਆ ਤੇ ਰੱਬ ਨਾ ਕਰੇ ਲਾਈਟ ਉੱਡ ਜੇ ਤਾਂ ਫੇਰ ਵੀ ਬਈ ਇਹਨੇ ਚੱਲਣਾ ਨੀਗਾ। ਇਹ ਤਾਂ ਇੱਥੇ ਬਾਈ ਦੀ ਬਾਹਰਲੀ ਆਰਜੀ ਰਸੋਈ ਸੀ, ਤਾਂ ਕਰਕੇ ਆਪਾਂ ਇੱਥੇ ਬਾਹਲੀ ਕੋਈ ਪੱਕੀ ਫਿਟਿੰਗ ਨਹੀਂ ਕੀਤੀ, ਪਾਈਪਾਂ ਵਗੈਰਾ ਪਾ ਕੇ ਜਾਂ ਝਰੀਆਂ ਮਾਰ ਕੇ। ਬਾਈ ਕਹਿੰਦਾ ਇਹਦਾ ਆਪਾਂ ਕਦੀ ਯੂਜ਼ ਕਰਦੇ ਹਾਂ, ਤਾਂ ਕਰਕੇ ਆਪਾਂ ਬਾਈ ਆਹ ਗੈਂਗ ਬਾਕਸ ਲਾ ਕੇ ਇਨਵਰਟਰ ਤੇ ਆਰਜੀ ਜੁਗਾੜ ਜਿਹਾ ਕਰਤਾ। ਬਾਈ ਕਹਿੰਦਾ ਵੀ ਇਹ ਤਾਂ ਕਦੇ ਕਦੇ ਚਲਾਉਣੇ ਆ, ਕਹਿੰਦਾ ਬਾਕੀ ਕਹਿੰਦਾ ਅੰਦਰ ਆਪਣੇ ਸਿਸਟਮ ਲੱਗੇ ਹੋਏ ਆ, ਉੱਥੇ ਪਲੱਗ ਵਗੈਰਾ ਆਪਣੇ ਲਾਏ ਹੋਏ ਆ। ਤੇ ਬਾਕੀ ਮੇਰਾ ਭਰਾ ਤੁਹਾਨੂੰ ਆਪਣਾ ਕੰਮ ਤੇ ਜਾਣਕਾਰੀ ਕਿਸ ਤਰ੍ਹਾਂ ਲੱਗੀ ਕਮੈਂਟ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਦੇ ਬਾਈ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਬਾਈ ਆਪਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।